ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਾਘਵ ਕੁੰਦਰਾ, ਤੁਸੀਂ ਦੇਖ ਰਹੇ ਹੋ G B C update. Punjab ਦੀਆਂ ਮੁੱਖ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਹੈਡਲਾਈਨਸ। ਵਿਦੇਸ਼ ਭੇਜਣ ਦੇ ਨਾਂ ਤੇ ਜ਼ਿਮੀਂਦਾਰ ਨਾਲ ਲੱਖਾਂ ਦੀ ਠੱਗੀ, ਟਰੈਵਲ ਏਜੰਟ ਖਿਲਾਫ ਮਾਮਲਾ ਦਰਜ। ਦੋ ਕਾਰਾਂ ਦੀ ਆਪਸੀ ਟੱਕਰ ਹੋਣ ਕਾਰਨ ਵਾਪਰਿਆ ਹਾਦਸਾ, ਡਰਾਈਵਰ ਜ਼ਖਮੀ। ਮਾਲ ਗੱਡੀ ਤੇ ਚੜ੍ਹ ਕੇ ਰੀਲ ਬਣਾਉਂਦੇ ਵਿਦਿਆਰਥੀ ਨਾਲ ਵਾਪਰਿਆ ਹਾਦਸਾ, ਆਇਆ ਹਾਈ ਵੋਲਟੇਜ ਤਾਰਾਂ ਦੀ ਲਪੇਟ 'ਚ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਬਤ ਸੂਰਤ ਸਿੱਖ ਖਿਡਾਰੀ ਜਰਮਨਪ੍ਰੀਤ ਸਿੰਘ ਨੂੰ ਦਿੱਤੀ ਵਧਾਈ। ਮੋਟਰਸਾਈਕਲ ਅਤੇ ਕਾਰ ਦੀ ਟੱਕਰ 'ਚ ਲੜਕੀ ਦੀ ਮੌਤ। ਚੋਰਾਂ ਨੇ ਅੱਠ ਦੁਕਾਨਾਂ ਦੇ ਜਿੰਦਰੇ ਭੰਨ ਕੇ ਲੱਖਾਂ ਰੁਪਏ ਦੀ ਨਕਦੀ, ਕੱਪੜੇ, ਮੋਬਾਈਲ ਅਤੇ ਹੋਰ ਸਮਾਨ ਕੀਤਾ ਚੋਰੀ। ਗੁਰਦਾਸਪੁਰ ਧਾਰੀਵਾਲ ਦੇ ਸ਼ਮਸ਼ਾਨ ਘਾਟ ਦੇ ਬਾਹਰ ਲੱਗਾ ਵੱਡਾ ਕੂੜੇ ਦਾ ਡੰਪ, ਜੋ ਸ਼ਹਿਰ ਲਈ ਬਣਿਆ ਹੋਇਆ ਹੈ ਸਮੱਸਿਆ। ਜਾਣੋ ਪੂਰੀ ਖਬਰ। ਦੁੱਧ ਵੇਚਣ ਵਾਲੇ ਕਿਸਾਨਾਂ ਨੇ ਮਿਲਕ ਪਲਾਂਟ ਦੇ ਬਾਹਰ ਲਾਇਆ ਧਰਨਾ। ਚੇਅਰਮੈਨ ਰਮਨ ਬਹਿਲ ਅਤੇ ਚੇਅਰਮੈਨ ਰਜੀਵ ਸ਼ਰਮਾ ਨੇ ਟਰੱਸਟ ਦੀ ਜਾਇਦਾਦ ਦੇ ਅਲਾਟੀਆਂ ਨੂੰ ਅਲਾਟਮੈਂਟ ਪੱਤਰ ਵੰਡੇ। ਨਗਰ ਸੁਧਾਰ ਟਰੱਸਟ ਗੁਰਦਾਸਪੁਰ ਨੂੰ ਜਾਇਦਾਦ ਦੀ ਵਿਕਰੀ ਤੋਂ ਅੱਸੀ ਕਰੋੜ ਰੁਪਏ ਦਾ ਫਾਇਦਾ ਹੋਇਆ, ਰਮਨ ਬਹਿਲ। ਤਿਹੱਤਰਵੇਂ ਵਣ ਮਹਾਂਉਤਸਵ ਮੌਕੇ ਐਮਐਲਏ ਬਟਾਲਾ ਨੇ ਲਗਾਏ ਪੌਦੇ। ਕਾਰਪੋਰੇਸ਼ਨ ਦਫ਼ਤਰ ਵਿਖੇ ਮੀਟਿੰਗ ਕਰਦੇ ਹੋਏ ਲੋਕਾਂ ਦੇ ਕੰਮ ਨਾ ਕਰਨ ਵਾਲੇ ਕਾਰਪੋਰੇਸ਼ਨ ਅਧਿਕਾਰੀਆਂ ਦੀ ਲਗਾਈ ਕਲਾਸ। ਹੁਣ ਖਬਰਾਂ ਵਿਸਥਾਰ ਨਾਲ। ਗੁਰਦਾਸਪੁਰ ਸ਼ਹਿਰ ਧਾਰੀਵਾਲ ਦੇ ਸ਼ਮਸ਼ਾਨ ਘਾਟ ਦੇ ਬਾਹਰ ਲੱਗਾ ਵੱਡਾ ਕੂੜੇ ਦਾ ਪਹਾੜ, ਜੋ ਕਿ ਸ਼ਹਿਰ ਤੇ ਇਲਾਕੇ ਦੇ ਲਈ ਵੱਡੀ ਸਮੱਸਿਆ ਬਣਿਆ ਹੋਇਆ ਸੀ, ਅੱਜ ਆਮ ਆਦਮੀ ਪਾਰਟੀ ਦੇ ਹਲਕਾ ਕਾਦੀਆਂ ਦੇ ਇੰਚਾਰਜ ਤੇ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਚੇਅਰਮੈਨ ਜਗਰੂਪ ਸੇਖਵਾਂ ਦੇ ਯਤਨਾਂ ਸਦਕਾ ਹੱਲ ਹੋਣ ਜਾ ਰਿਹਾ ਹੈ। ਇਸ ਕੂੜੇ ਦੇ ਪਹਾੜ ਨੂੰ ਖਤਮ ਕਰਨ ਦੇ ਲਈ ਮਸ਼ੀਨਰੀ ਲੱਗ ਗਈ ਹੈ, ਜੋ ਕਿ ਕੂੜੇ ਨੂੰ ਡਿਜ਼ੋਲਵ ਕਰ ਰਹੀ ਹੈ। ਬੀ ਡੀ ਪੀ ਓ ਦਫ਼ਤਰ ਧਾਰੀਵਾਲ ਵਿਖੇ ਗੱਲਬਾਤ ਦੌਰਾਨ ਚੇਅਰਮੈਨ ਜਗਰੂਪ ਸੇਖਵਾਂ ਨੇ ਕਿਹਾ ਕਿ ਸ਼ਹਿਰ ਧਾਰੀਵਾਲ ਦੀ ਪਿਛਲੇ ਦਸ ਸਾਲਾਂ ਦੀ ਕੂੜੇ ਦੀ ਸਮੱਸਿਆ ਦਾ ਅੱਜ ਉਹਨਾਂ ਵੱਲੋਂ ਹੱਲ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸ਼ਹਿਰ ਵਾਸੀਆਂ ਦੀ ਹਰੇਕ ਸਮੱਸਿਆ ਦਾ ਹੱਲ ਜਲਦੀ ਕੀਤਾ ਜਾਵੇਗਾ। ਸ਼ਹਿਰ ਵਿੱਚ ਜਲਦੀ ਸੀਵਰੇਜ ਤੇ ਵਾਟਰ ਟਰੀਟਮੈਂਟ ਪਲਾਂਟ ਵੀ ਲਗਾਏ ਜਾਣਗੇ, ਜਿਸ ਸਬੰਧ ਵਿੱਚ ਉਹਨਾਂ ਨੇ ਅਧਿਕਾਰੀਆਂ ਨੂੰ ਜ਼ਰੂਰੀ ਆਦੇਸ਼ ਦੇ ਦਿੱਤੇ ਹਨ। ਪਿੰਡਾਂ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਵੀ ਉਹਨਾਂ ਨੇ ਅੱਜ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨੂੰ ਕੜੇ ਆਦੇਸ਼ ਦਿੱਤੇ ਹਨ ਕਿ ਜਲਦੀ ਪਿੰਡਾਂ ਦੇ ਜੋ ਵਿਕਾਸ ਕਾਰਜ ਅਧੂਰੇ ਹਨ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਆਮ ਆਦਮੀ ਪਾਰਟੀ ਦੇ ਵਰਕਰ ਵੀ ਮੌਜੂਦ ਸਨ।
ਅ, ਅੱਜ ਮੈਂ ਅ, ਧਾਰੀਵਾਲ ਸ਼ਹਿਰ ਔਰ ਧਾਰੀਵਾਲ ਬਲਾਕ ਦੇ ਵਿੱਚ ਵੱਖ-ਵੱਖ ਮੀਟਿੰਗਾਂ ਲਈਆਂ ਨੇ। ਪਹਿਲਾਂ ਮੈਂ ਸ਼ਹਿਰ ਦੀ ਦੱਸ ਦਿਆਂ ਕਿ ਸ਼ਹਿਰ ਦੇ ਵਿੱਚ ਜਿਹੜੀ ਬਹੁਤ ਲੰਬੇ ਸਮੇਂ ਤੋਂ ਕੂੜੇ ਦੇ ਡੰਪ ਦੀ ਜਿਹੜੀ ਸਮੱਸਿਆ ਸੀਗੀ, ਉਹਦਾ ਜਿਹੜਾ ਵਾ ਕੂੜੇ ਦਾ ਟਰੀਟਮੈਂਟ ਪਲਾਂਟ ਦਾ ਕੰਮ ਜਿਹੜਾ ਵਾ ਸ਼ੁਰੂ ਹੋ ਗਿਆ। ਅੱਜ ਮੈਂ ਉਹਦਾ ਮੁਆਇਨਾ ਵੀ ਅ, ਮੁਆਇਨਾ ਕਰਕੇ ਆ ਰਿਹਾ। ਉਹਦੇ ਵਿੱਚ ਜਿਹੜੀ ਸੀਵਰੇਜ ਆਪਣਾ ਜਿਹੜਾ ਕੂੜਾ ਵਾ ਉਹਨੂੰ ਟਰੀਟ ਕਰਕੇ ਜਿਹੜਾ ਵਾ ਵਧੀਆ ਢੰਗ ਦੇ ਨਾਲ ਜਿਹੜੇ ਉੱਥੇ ਕੂੜੇ ਦੇ ਪਹਾੜ ਬਣੇ ਪਏ ਆ, ਉਹਨਾਂ ਨੂੰ ਬਿਲਕੁਲ ਪਲੇਨ ਕਰ ਦਿੱਤਾ ਜਾਵੇਗਾ ਔਰ ਉੱਥੇ ਜਿਹੜੀ ਡੰਪ ਵਾਲੀ ਜਗ੍ਹਾ ਉੱਥੇ ਵਧੀਆ ਸ਼ੈੱਡ ਜਿਹੜਾ ਬਣਾਤਾ ਜਾਵੇਗਾ, ਤਾਂ ਕਿ ਸ਼ਹਿਰ ਵਾਸੀਆਂ ਨੂੰ ਜਿਹੜਾ ਵਾ ਅ, ਕਿਉਂਕਿ ਸਾਹਮਣੇ ਸ਼ਮਸ਼ਾਨ ਘਾਟ ਆ ਤੇ ਬੜੀ ਦਿੱਕਤ ਆਉਂਦੀ ਰਹੀ ਆ, ਉਹ ਬਿਲਕੁਲ ਦੂਰ ਹੋ ਜਾਏਗੀ। ਇਹਦੇ ਨਾਲ ਨਾਲ ਅੱਜ ਅਸੀਂ ਜਿਹੜੇ ਆ ਜਿਹੜੇ ਵੀਹ ਟਰਾਈਸਾਈਕਲ ਜਿਹੜੇ ਆ, ਉਹ ਜਿਹਦੇ ਵਿੱਚ ਸੁੱਕਾ ਕੂੜਾ ਤੇ ਗਿੱਲਾ ਕੂੜਾ ਦੇ ਦੋ ਕੈਨ ਨਾਲ ਲਾ ਕੇ ਉਹ ਵੀ ਅੱਜ ਮੈਂ ਤੋਰੇ ਆ, ਤਾਂ ਕਿ ਸ਼ਹਿਰ ਦੇ ਵਿੱਚ ਕੂੜੇ ਦਾ ਜਿਹੜਾ ਪ੍ਰਬੰਧ ਆ ਉਹ ਵਧੀਆ ਹੋਵੇ। ਔਰ ਮੈਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਜਿੱਥੇ ਅਸੀਂ ਇਹ ਐਫਰਟਸ ਕਰ ਰਹੇ ਹਾਂ, ਤੁਸੀਂ ਵੀ ਜਿਹੜਾ ਵਾ ਸਹਿਯੋਗ ਕਰੋ। ਜਿੱਥੇ ਗਿੱਲਾ ਕੂੜੇ ਦਾ ਵਾ ਕੈਨ, ਉੱਥੇ ਗਿੱਲਾ ਕੂੜਾ ਸੁੱਟੋ, ਜਿਹੜਾ ਸੁੱਕੇ ਕੂੜੇ ਵਾਲਾ ਉੱਥੇ ਸੁੱਕਾ ਸੁੱਟੋ, ਔਰ ਜਿਹੜਾ ਪੋਲੀਥੀਨ ਆ ਉਹਦਾ ਜਿਹੜਾ ਵਾ ਯੂਜ਼ ਉਹ ਬਿਲਕੁਲ ਘੱਟ ਕਰੋ। ਫਿਰ ਇਹਦੇ ਨਾਲ ਟ੍ਰੈਫਿਕ ਦੀ ਜਿਹੜੀ ਸ਼ਹਿਰ ਦੀ ਸਮੱਸਿਆ ਸੀਗੀ, ਉਹ ਐਸਐਚਓ ਮੈਡਮ ਬੈਠੇ ਨੇ, ਸਾਰੇ ਈਓ ਮੈਡਮ ਨਾਲ ਸਾਰਿਆਂ ਨਾਲ ਗੱਲ ਕਰਕੇ ਅਸੀਂ ਕੱਲ ਤੋਂ ਹੀ ਜਿਹੜੀ ਡਰਾਈਵ ਆ ਉਹ ਸ਼ੁਰੂ ਕਰਨ ਜਾ ਰਹੇ ਹਾਂ ਸ਼ਹਿਰ ਦੇ ਵਿੱਚ, ਤਾਂ ਕਿ ਜਿਹੜੀਆਂ ਨਜਾਇਜ਼ ਉਸਾਰੀਆਂ ਨੇ ਜਾਂ ਜਿਹੜੀ ਨਜਾਇਜ਼ ਰੇਹੜੀਆਂ ਲੱਗੀਆਂ ਹੋਈਆਂ ਵਾ, ਉਹਨਾਂ ਨੂੰ ਪ੍ਰੋਪਰ ਜਿਹੜਾ ਵਾ ਪਿੱਛੇ ਕਰਾ ਕੇ ਤੇ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੱਲ ਕੀਤੀ ਜਾਊਗੀ। ਇਹਦੇ ਨਾਲ ਨਾਲ ਜਿਹੜਾ ਸੀਵਰੇਜ ਤੇ ਵਾਟਰ ਟਰੀਟਮੈਂਟ ਦਾ ਪਲਾਂਟ ਦਾ ਕੰਮ ਆ, ਉਹਦੀ ਸਾਰੀ ਅਪਰੂਵਲ ਹੋ ਚੁੱਕੀ ਆ। ਸਿਰਫ Director Rural Development and Panchayat ਕੋ ਕੇਸ ਪੈਂਡਿੰਗ ਆ। ਉਹ ਵੀ ਮੈਂ ਪਿਛਲੇ ਹਫਤੇ ਮੰਤਰੀ ਸਾਹਿਬ ਨੂੰ ਮਿਲ ਕੇ, ਜਿਹੜੇ ਸਾਡੇ ਪੇਂਡੂ ਵਿਕਾਸ ਮੰਤਰੀ ਨੇ ਭੁੱਲਰ ਸਾਹਿਬ, ਉਹਨਾਂ ਕੋਲ ਡਾਇਰੈਕਟਰ ਸਾਹਿਬ ਨੂੰ ਅਖਵਾਤਾ ਸੀਗਾ, ਔਰ ਉਹ ਵੀ ਫਾਈਲ ਜਦੋਂ ਕਲੀਅਰ ਹੋ ਜਾਊਗੀ, ਫਿਰ ਸੀਵਰੇਜ ਬੋਰਡ ਨੂੰ ਜਿਹੜੀ ਜ਼ਮੀਨ ਆ ਉਹ ਟਰਾਂਸਫਰ ਹੋ ਕੇ ਜਿਹੜਾ ਇੱਕੀ ਦਿਨ ਦਾ ਟੈਂਡਰ ਦਾ ਪ੍ਰੋਸੈਸ ਆ, ਤੋ ਤਕਰੀਬਨ ਡੇਢ ਕੁ ਮਹੀਨੇ, ਡੇਢ ਤੋਂ ਦੋ ਮਹੀਨੇ ਦੇ ਵਿੱਚ ਸੀਵਰੇਜ ਦਾ ਕੰਮ ਧਾਰੀਵਾਲ ਨਗਰ ਦੇ ਵਿੱਚ ਜਿਹੜਾ ਵਾ ਉਹ ਸ਼ੁਰੂ ਹੋ ਜਾਏਗਾ। ਔਰ ਇਹਦੇ ਨਾਲ ਨਾਲ ਹੁਣ ਮੈਂ ਬਲਾਕ ਦੇ ਵਿੱਚ ਆਇਆ, ਇੱਥੇ ਵੀ ਜਿਹੜੇ ਪਿੰਡਾਂ ਦੇ ਮਸਲੇ ਨੇ, ਕੋਈ ਵਿਕਾਸ ਦੇ ਕੰਮ ਨੇ, ਕਿਉਂਕਿ ਹੁਣ ਪ੍ਰਬੰਧਕ ਲੱਗੇ ਹੋਏ ਆ, ਸੋ ਅਸੀਂ ਚਾਹੁੰਦੇ ਆ ਕਿ ਵੱਧ ਤੋਂ ਵੱਧ ਕੰਮ ਜਿਹੜਾ ਵਾ ਜਿੰਨੇ ਫੰਡਸ ਨੇ ਉਹਨਾਂ ਨੂੰ ਡਿਸਪਰਸ ਕਰਕੇ ਤੇ ਪਿੰਡਾਂ ਦੇ ਵਿੱਚ ਜਿਹੜੀ ਆ ਵਿਕਾਸ ਦੇ ਕੰਮਾਂ ਦੀ ਗਤੀ ਜਿਹੜੀ ਆ ਉਹਨੂੰ ਤੇਜ਼ੀ ਲਿਆਈ ਜਾਵੇ। ਔਰ ਬਾਕੀ ਵੀ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਨਾਲ ਬੈਠੇ ਆ, ਜਿੱਥੇ ਕਿਤੇ ਵਾਟਰ ਸਪਲਾਈ ਦੀ ਕੋਈ ਪ੍ਰੋਬਲਮ ਆ, ਜਿੱਥੇ ਕਿਤੇ ਕੋਈ ਫੂਡ ਐਂਡ ਸਪਲਾਈ ਦੇ ਕੋਈ ਕਾਰਡ ਨਹੀਂ ਬਣੇ, ਕੋਈ ਦਿੱਕਤ ਆ, ਉਹ ਸਾਰੀ ਪ੍ਰੋਬਲਮਸ ਜਿਹੜੀਆਂ ਨੇ ਉਹ ਅਸੀਂ ਅੱਜ ਇੱਥੇ ਮੌਕੇ ਤੇ ਹੱਲ ਕਰਾਂਗੇ। ਵੇਖੋ, ਇਹ ਕਿੱਡਾ ਵੱਡਾ ਸੀਐਮ ਸਾਹਿਬ ਦੇ ਨਾਲ ਔਰ ਮੈਂ ਤਾਂ ਕਹਾਂਗਾ ਪੰਜਾਬ ਦੇ ਨਾਲ ਹੀ ਕੇਂਦਰ ਨੇ ਵਿਤਕਰਾ ਕੀਤਾ ਵਾ, ਕਿਉਂਕਿ ਕੱਲ ਤੁਸੀਂ ਮੈਚ ਦੇਖਿਆ ਹੋਣਾ ਵਾ ਜਿਹੜਾ ਇੰਗਲੈਂਡ ਦੇ ਨਾਲ ਮੈਚ ਇੰਡੀਆ ਦਾ, ਬੜਾ ਹੀ ਇੰਟਰਸਟਿੰਗ ਮੈਚ ਸੀ, ਔਰ ਸੀਐਮ ਸਾਹਿਬ ਨੇ ਉਚੇਚੇ ਤੌਰ ਤੇ ਉਹ ਮੈਚ ਲਈ ਜਾਣਾ ਸੀ, ਕਿਉਂਕਿ ਦਸ ਖਿਡਾਰੀ ਜਿਹੜੇ ਆ ਉਹਦੇ 'ਚ ਹਾਕੀ ਦੇ ਵਿੱਚ ਉਹ ਪੰਜਾਬ ਦੇ ਨੇ, ਔਰ ਸੀਐਮ ਸਾਹਿਬ ਪੰਜਾਬ ਦੀ ਨੁਮਾਇੰਦਗੀ ਕਰਦੇ ਆ, ਔਰ ਉਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਜਿਹੜਾ ਵਾ ਸੀਐਮ ਸਾਹਿਬ ਇੱਕ ਹਫ਼ਤੇ ਲਈ ਉੱਥੇ ਜਾ ਰਹੇ ਸੀ ਕਿ ਖਾਸ ਕਰਕੇ ਜਿਹੜੇ ਸਾਡੇ ਹਾਕੀ ਦੇ ਖਿਡਾਰੀ ਨੇ ਉਹਨਾਂ ਦੇ ਮੈਚ ਜਿਹੜੇ ਆ ਉੱਥੇ ਵੇਖੇ ਜਾਣ, ਉਹਨਾਂ ਦੀ ਹੌਸਲਾ ਅਫਜ਼ਾਈ ਜਿਹੜੀ ਆ ਉਹ ਕੀਤੀ ਜਾਵੇ। ਪਰ ਬੜੀ ਮੰਦਭਾਗੀ ਗੱਲ ਆ ਕਿ ਕੇਂਦਰ ਸਰਕਾਰ ਨੇ ਜਿਹੜਾ ਵਾ ਉਹਨਾਂ ਨੂੰ ਜਿਹੜੀ ਆ ਜਾਣ ਦੀ ਇਜਾਜ਼ਤ ਨਹੀਂ ਦਿੱਤੀ, ਕੋਈ ਬਹਾਨਾ ਬਣਾ ਰਿਹਾ ਸਿਕਿਉਰਿਟੀ ਦਾ। ਤੇ ਜਦੋਂ ਸਾਰੇ ਇੰਨੇ ਉੱਥੇ ਓਲੰਪਿਕਸ ਹੋ ਰਹੀਆਂ, ਇੰਨੀ ਹਾਈ ਸਿਕਿਉਰਿਟੀ ਜਿਹੜੀ ਆ, ਦੁਨੀਆ ਦੇ ਲੋਕ ਉੱਥੇ ਆਏ ਪਏ ਆ, ਤੇ ਜੇ ਦੁਨੀਆ ਦੇ ਜਿਹੜੇ ਪ੍ਰਤੀਨਿਧ ਉਹਨਾਂ ਦੀ ਸਿਕਿਉਰਿਟੀ ਉੱਥੇ ਕੀਤੀ ਜਾ ਸਕਦੀ ਤੇ ਕੀ ਗੱਲ ਸਾਡੇ ਮੁੱਖ ਮੰਤਰੀ ਦੀ ਕਿਉਂ ਨਹੀਂ ਕੀਤੀ ਜਾ ਸਕਦੀ? ਸੋ ਇਹ ਬੜਾ ਮੰਦਭਾਗਾ ਵਾ ਔਰ ਮੈਂ ਇਹਦੀ ਨਿੰਦਾ ਕਰਾਂਗਾ ਸਖਤ ਸ਼ਬਦਾਂ 'ਚ ਕਿ ਇਹੋ ਜਿਹਾ ਵਤੀਰਾ ਜਿਹੜਾ ਵਾ ਇਹ ਜਿਹੜਾ ਅ, ਨੈਸ਼ਨਲ ਲੈਵਲ ਤੇ ਨਹੀਂ ਕੀਤਾ ਜਾਣਾ ਚਾਹੀਦਾ। ਵੇਖੋ, ਜਿੱਥੋਂ ਤੱਕ ਕਾਨੂੰਨ ਵਿਵਸਥਾ ਦੀ ਗੱਲ ਆ, ਇਹ ਪਿਛਲੇ ਬੜੇ ਲੰਬੇ ਸਮੇਂ ਤੋਂ ਜਿਹੜਾ ਸਾਡਾ ਤਾਣਾ ਬਾਣਾ ਉਹ ਵਿਗੜਿਆ ਸੀਗਾ, ਉਹਨੂੰ ਅਸੀਂ ਯਤਨ ਕਰ ਰਹੇ ਹਾਂ ਠੀਕ ਕਰਨ ਦੀ। ਸਭ ਤੋਂ ਪਹਿਲਾਂ ਤੇ ਪੁਲਿਸ ਦੇ ਵਿੱਚ ਭਰਤੀਆਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਦੇਖਿਆ ਹੀ ਹੋਣਾ ਪਿੱਛੇ ਕਿੰਨੇ ਆਪਾਂ ਇੰਸਪੈਕਟਰ ਰੱਖੇ ਆ, ਕਿੰਨੇ ਹੋਰ ਸਿਪਾਹੀ ਭਰਤੀ ਕੀਤੇ ਆ। ਫਿਰ ਸਭ ਤੋਂ ਵੱਡੀ ਗੱਲ, ਸੜਕ ਸੁਰੱਖਿਆ ਫੋਰਸ ਜਿਹੜੀ ਆ ਉਹ ਸੀਐਮ ਸਾਹਿਬ ਨੇ ਲਿਆਂਦੀ ਆ, ਵਧੀਆ ਗੱਡੀਆਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ, ਜਿਹਦੇ ਨਾਲ ਹਾਈਵੇਜ਼ ਤੇ ਕਾਫੀ ਕ੍ਰਾਈਮ ਜਿਹੜਾ ਘਟਿਆ ਵਾ। ਪਰ ਇਹ ਜਿਹੜਾ ਮੁੱਦਾ ਲਾਅ ਐਂਡ ਆਰਡਰ ਦਾ ਵਾ, ਇਹ ਓਵਰਨਾਈਟ ਨਹੀਂ ਠੀਕ ਹੋ ਸਕਦਾ। ਇਹਦੇ ਲਈ ਯਤਨ ਜਿਹੜੇ ਆ ਸਰਕਾਰ ਨਿਰੰਤਰ ਕਰ ਰਹੀ ਆ ਔਰ ਹੋਪਫੁਲੀ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਕਾਫੀ ਹੱਦ ਤੱਕ ਹੱਲ ਕਰ ਲਿਆ ਜਾਵੇ।
Gurdaspur Verka milk plant Gurdaspur gate ਦੇ ਸਾਹਮਣੇ ਵੇਰਕਾ ਕ੍ਰਾਂਤੀਕਾਰੀ ਯੂਨੀਅਨ ਅਤੇ ਸਹਿਯੋਗੀ ਜਥੇਬੰਦੀਆਂ ਦੀ ਮੀਟਿੰਗ ਹੋਈ, ਜਿਸ ਨੇ ਦੇਖਦੇ ਹੀ ਦੇਖਦੇ ਧਰਨੇ ਦਾ ਰੂਪ ਧਾਰਨ ਕਰ ਲਿਆ। ਧਰਨੇ ਵਿੱਚ ਸ਼ਾਮਿਲ ਸਾਰੇ ਹੀ ਆਗੂਆਂ ਨੇ ਵੇਰਕਾ ਮਿਲਕ ਪਲਾਂਟ ਨੂੰ ਬਚਾਉਣ ਲਈ ਇੱਕ ਮੁੱਠ ਹੋ ਕੇ ਕੰਮ ਕਰਨ ਦੀ ਹਾਮੀ ਭਰੀ। ਉੱਥੇ ਹੀ ਧਰਨੇ ਵਿੱਚ ਸ਼ਾਮਿਲ ਆਗੂਆਂ ਨੇ ਇੱਕ ਮੁੱਠ ਹੋ ਕੇ ਕਿਹਾ ਕਿ ਉਹ ਆਨਲਾਈਨ ਸਿਸਟਮ ਬੰਦ ਕਰਾਉਣ ਅਤੇ ਪੂਰੇ ਪੰਜਾਬ ਵਿੱਚ ਦੁੱਧ ਦੇ ਇੱਕੋ ਜਿਹੇ ਰੇਟ ਕਰਨ, ਦੁੱਧ ਦਾ ਭੁਗਤਾਨ ਸਮੇਂ ਸਿਰ ਕਰਨ, ਵੇਰਕਾ ਨੂੰ ਪ੍ਰਾਈਵੇਟ ਹੱਥਾਂ ਵਿੱਚ ਨਾ ਦੇਣ ਅਤੇ ਭਰਤੀ ਸਿਸਟਮ ਵਿੱਚ ਬਦਲਾਅ ਕਰਨ ਜਿਹੀਆਂ ਮੁੱਖ ਮੰਗਾਂ ਨੂੰ ਲੈ ਕੇ ਸੰਘਰਸ਼ ਦੀ ਰਾਹ ਅਪਣਾ ਰਹੇ ਹਨ। ਉਹਨਾਂ ਕਿਹਾ ਕਿ ਮਿਲਕ ਪਲਾਂਟ ਦੀ ਅਫਸਰਸ਼ਾਹੀ ਉਹਨਾਂ ਦੀ ਗੱਲ ਸੁਣਨ ਲਈ ਤਿਆਰ ਨਹੀਂ ਹੈ ਤੇ ਕਈ ਵਾਰ ਮੀਟਿੰਗਾਂ ਦਾ ਸਮਾਂ ਦੇ ਕੇ ਮੁੱਕਰ ਗਈ, ਇਸ ਲਈ ਉਹਨਾਂ ਨੂੰ ਪੂਰੇ ਪੰਜਾਬ ਵਿੱਚ ਅਜਿਹੇ ਸੰਘਰਸ਼ ਮਿੱਥਣੇ ਪਏ ਹਨ। ਇਸ ਮੌਕੇ ਹਰਜੰਤ ਸਿੰਘ ਪੰਨਵਾ ਪ੍ਰਧਾਨ ਕ੍ਰਾਂਤੀਕਾਰੀ ਯੂਨੀਅਨ, ਸੁਖਜਿੰਦਰ ਸਿੰਘ, ਮੇਜਰ ਸਿੰਘ ਕਾਜਮਪੁਰ, ਸੁੱਜਨ ਸਿੰਘ ਕੰਡੀਆਂ, ਲਖਵਿੰਦਰ ਸਿੰਘ, ਦਿਲਬਾਗ ਸਿੰਘ, ਗੁਰਬੀਨ ਸਿੰਘ, ਲਖਬੀਰ ਸਿੰਘ, ਬਚਿੱਤਰ ਸਿੰਘ, ਸਰਬਜੀਤ ਸਿੰਘ ਆਦਿ ਵੀ ਹਾਜ਼ਰ ਸਨ।
ਮਿਤੀ ਪੰਜ ਅੱਠ ਦੋ ਹਜ਼ਾਰ ਚੌਵੀ ਨੂੰ ਜਿਸ ਤਰ੍ਹਾਂ ਪੰਜਾਬ ਸਰਕਾਰ ਸਾਡੇ ਵੇਰਕਾ ਮਿਲਕ ਪਲਾਂਟਾਂ ਨੂੰ, ਸਾਡੀ ਐਮਐਸਪੀ ਨੂੰ ਖਾਣ ਤੇ ਤੁੱਲੀ ਹੋਈ ਆ, ਦਬਾਉਣ ਤੇ ਤੁੱਲੀ ਹੋਈ ਆ। ਇੱਥੇ ਦਿਨੋਂ ਦਿਨ ਜਿਹੜੀਆਂ ਕਾਰਪੋਰੇਟ ਘਰਾਣਿਆਂ ਨੂੰ ਜਾਂ ਪ੍ਰਾਈਵੇਟ ਕੰਪਨੀਆਂ ਨੂੰ ਸੱਦੇ ਦਿੱਤੇ ਜਾ ਰਹੇ ਆ, ਇਸੇ ਤਰ੍ਹਾਂ ਸਾਡੇ ਵੇਰਕੇ ਨੂੰ ਦਿਨੋਂ ਦਿਨ ਜਿਹੜਾ ਘਾਟੇ ਦਾ ਸੌਦਾ ਬਣਾਇਆ ਜਾ ਰਿਹਾ ਆ। ਇਹ ਲੋਕਾਂ ਦਾ ਪਲਾਂਟ ਆ, ਇਹ ਦੁੱਧ ਉਤਪਾਦਕਾਂ ਦਾ ਪਲਾਂਟ ਆ। ਅੱਜ ਅਸੀਂ ਵੇਰਕਾ ਡੇਅਰੀ ਕ੍ਰਾਂਤੀਕਾਰੀ ਯੂਨੀਅਨ ਤੇ ਸਮੁੱਚੀਆਂ ਭਾਰਤੀ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਜਿੰਨੀਆਂ ਵੀ ਸਾਡੀਆਂ ਹੈਗੀਆਂ ਆ, ਦੁੱਧ ਉਤਪਾਦਕਾਂ ਦੇ ਸਹਿਯੋਗ ਦੇ ਨਾਲ ਇੱਥੋਂ ਦੀ ਜਿਹੜੀ ਮੈਨੇਜਮੈਂਟ ਆ ਜਾਂ ਪੰਜਾਬ ਗੌਰਮੈਂਟ ਆ ਜਿਹੜੀ, ਉਹਦੇ ਧੱਕੇ ਦੇ ਖਿਲਾਫ ਜਿਹੜਾ ਇਹ ਇੱਥੇ ਆਪਾਂ ਮੀਟਿੰਗ ਰੱਖੀ ਸੀ, ਜਿਸ ਮੀਟਿੰਗ ਨੇ ਇਹ ਧਰਨੇ ਦਾ ਰੂਪ ਧਾਰਨ ਕਰ ਲਿਆ, ਕਿਉਂਕਿ ਦਿਨੋਂ ਦਿਨ ਜਿਹੜਾ ਇਹ ਆਪਣਾ ਘਾਟੇਵੰਦਾ ਸੌਦਾ ਬਣਦਾ ਜਾ ਰਿਹਾ ਹੈ ਵੇਰਕੇ ਦਾ। ਇਸ ਕਰਕੇ ਅਸੀਂ ਪੂਰੇ ਪੰਜਾਬ ਦੇ ਜਿੰਨੇ ਵੀ ਦੁੱਧ ਉਤਪਾਦਕ ਨੇ, ਭਾਵੇਂ ਉਹ ਜਥੇਬੰਦੀਆਂ ਨੇ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਐਮਐਸਪੀ ਨੂੰ ਬਚਾਉਣ ਵਾਸਤੇ, ਆਪਣੇ ਵੇਰਕੇ ਨੂੰ ਬਚਾਉਣ ਵਾਸਤੇ ਇੱਕ ਹੋ ਜੋ, ਇੱਕ ਹੋ ਜੋ, ਕਿਉਂਕਿ ਦਿਨੋਂ ਦਿਨ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਇੱਥੇ ਆਪਣਾ ਸ਼ੋਸ਼ਣ ਕਰ ਰਹੀਆਂ ਨੇ, ਆਣ ਕੇ ਇੱਥੇ ਲੋਕਾਂ ਦੇ ਰਗਾਂ 'ਚ ਗੂੜ ਦਿੱਤਾ ਹੋਇਆ ਆ। ਇਸੇ ਤਰ੍ਹਾਂ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਪੂਰੇ ਪੰਜਾਬ ਦੇ ਲੋਕਾਂ ਨੂੰ, ਕਿ ਆਪਣੀ ਐਮਐਸਪੀ ਬਚਾਉਣ ਵਾਸਤੇ, ਆਪਣੇ ਵੇਰਕੇ ਦੇ ਪਲਾਂਟਾਂ ਨੂੰ ਬਚਾਉਣ ਵਾਸਤੇ, ਆਪਣੀਆਂ ਸਰਕਾਰੀ ਸਹਿਕਾਰੀ ਸਭਾਵਾਂ ਨੂੰ ਬਚਾਉਣ ਵਾਸਤੇ ਇਹ ਜਿਹੜਾ ਆ ਇਕੱਠੇ ਹੋਣਾ ਪੈਣਾ ਆ। ਇਕੱਠੇ ਹੋ ਕੇ ਇਸ ਮੁਸ਼ਕਲ ਦਾ ਹੱਲ ਲੱਭੀਏ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਕਿੰਨੀ ਦੇਰ ਤੱਕ ਇਹ ਧਰਨਾ ਚੱਲੇਗਾ?
ਇਹ ਧਰਨਾ ਜਿਹੜਾ ਆ, ਇਹ ਜਿੰਨੇ ਤੱਕ ਜਿਹੜਾ ਸਾਡੀ ਮੈਨੇਜਮੈਂਟ ਗੱਲ ਸੁਣਦੀ ਨਹੀਂ ਹੈ, ਕੋਈ ਹੱਲ ਨਹੀਂ ਲੱਭਦਾ, ਓਨੇ ਤੱਕ ਜਿਹੜਾ ਆ ਆਪਾਂ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜਿੱਦਾਂ ਜਿੱਦਾਂ ਉਹ ਸਾਡੇ ਆਗੂ ਸਾਹਿਬਾਨ ਸਾਨੂੰ ਹੁਕਮ ਲਾਉਣਗੇ, ਉਸੇ ਤਰ੍ਹਾਂ ਜਿਹੜੀ ਅਗਲੀ ਰਣਨੀਤੀ ਜਿਹੜੀ ਆ ਉਹ ਲਿਖੀ ਜਾਏਗੀ।
ਜੇ ਨਹੀਂ ਮੰਗਾਂ ਮੰਨਦੇ ਤੇ ਕੀ?
ਜੇ ਜੇ ਨਹੀਂ ਮੰਗਾਂ ਮੰਨੀਆਂ ਜਾਂਦੀਆਂ, ਅੱਜ ਇਹ ਇਕੱਲੇ ਗੁਰਦਾਸਪੁਰ 'ਚ ਹੀ ਹੋਇਆ ਆ, ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਜਿੱਥੇ ਜਿੱਥੇ ਵੇਰਕਾ ਦੇ ਪਲਾਂਟ ਨੇ ਉਹਨਾਂ ਨੂੰ ਘੇਰਿਆ ਜਾਊਗਾ। ਪੰਜਾਬ ਗੌਰਮੈਂਟ ਨੂੰ ਜਿਹੜਾ ਇਹ ਭੰਡ ਮੁੱਖ ਮੰਤਰੀ ਆ ਉਹਨੂੰ ਘੇਰ ਕੇ ਅਸੀਂ ਸਖਤ ਤੋਂ ਸਖਤ ਐਕਸ਼ਨ ਲੈ ਕੇ ਲੋਕਾਂ ਦੇ ਸਹਿਯੋਗ ਦੇ ਨਾਲ ਆਪਣੀ ਐਮਐਸਪੀ ਨੂੰ ਬਚਾਉਣ ਵਾਸਤੇ ਹਰ ਯਤਨ ਕਰਾਂਗੇ ਜੀ। ਧੰਨਵਾਦ ਜੀ।
ਪੰਜਾਬ ਹੈਲਥ ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਅਤੇ ਨਗਰ ਸੁਧਾਰ ਟਰੱਸਟ ਗੁਰਦਾਸਪੁਰ ਦੇ ਚੇਅਰਮੈਨ ਸ਼੍ਰੀ ਰਾਜੀਵ ਸ਼ਰਮਾ ਵੱਲੋਂ ਅੱਜ ਸਕੀਮ ਨੰਬਰ ਸੱਤ ਦੀਆਂ ਪਝੱਤਰ ਪ੍ਰਾਪਰਟੀਆਂ ਦੇ ਅਲਾਟਮੈਂਟ ਪੱਤਰ ਅਲਾਟੀਆਂ ਨੂੰ ਵੰਡੇ ਗਏ। ਨਗਰ ਸੁਧਾਰ ਟਰੱਸਟ ਗੁਰਦਾਸਪੁਰ ਨੂੰ ਇਸ ਜਾਇਦਾਦ ਦੀ ਵਿਕਰੀ ਤੋਂ ਅੱਸੀ ਕਰੋੜ ਰੁਪਏ ਦਾ ਫਾਇਦਾ ਹੋਇਆ ਹੈ। ਅਲਾਟੀਆਂ ਨੂੰ ਮੁਬਾਰਕਬਾਦ ਦਿੰਦਿਆਂ ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਕਿਹਾ ਕਿ ਅਲਾਟੀ ਨਿਯਮਾਂ ਅਨੁਸਾਰ ਹੁਣ ਆਪਣੀ ਪ੍ਰਾਪਰਟੀ ਉੱਪਰ ਨਿਯਮਾਂ ਅਨੁਸਾਰ ਉਸਾਰੀ ਕਰ ਸਕਦੇ ਹਨ। ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਕਿਹਾ ਕਿ ਜਦੋਂ ਦੀ ਸੂਬੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਤੋਂ ਭ੍ਰਿਸ਼ਟਾਚਾਰ ਨੂੰ ਲਗਾਮ ਲੱਗੀ ਹੈ ਅਤੇ ਸਾਰੇ ਕੰਮ ਨਿਯਮਾਂ ਅਨੁਸਾਰ ਅਤੇ ਪਾਰਦਰਸ਼ੀ ਢੰਗ ਨਾਲ ਹੋ ਰਹੇ ਹਨ। ਉਹਨਾਂ ਕਿਹਾ ਕਿ ਬੀਤੇ ਸਮੇਂ ਨਗਰ ਸੁਧਾਰ ਟਰੱਸਟ ਗੁਰਦਾਸਪੁਰ ਵੱਲੋਂ ਪ੍ਰਾਪਰਟੀਆਂ ਦੀ ਅਲਾਟਮੈਂਟ ਪੂਰੀ ਤਰ੍ਹਾਂ ਪਾਰਦਰਸ਼ੀ ਅਤੇ ਨਿਯਮਾਂ ਅਨੁਸਾਰ ਕੀਤੀ ਗਈ ਹੈ। ਇਹੀ ਕਾਰਨ ਹੈ ਕਿ ਇਨ੍ਹਾਂ ਪ੍ਰਾਪਰਟੀਆਂ ਦੀ ਅਲਾਟਮੈਂਟ ਤੋਂ ਇੰਪਰੂਵਮੈਂਟ ਟਰੱਸਟ ਗੁਰਦਾਸਪੁਰ ਨੂੰ ਅੱਸੀ ਕਰੋੜ ਰੁਪਏ ਦੀ ਆਮਦਨ ਹੋਈ ਹੈ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਰਿਵਾਇਤੀ ਪਾਰਟੀਆਂ ਦੀਆਂ ਸਰਕਾਰਾਂ ਵੱਲੋਂ ਟਰੱਸਟ ਦੀਆਂ ਜਾਇਦਾਦਾਂ ਦੀ ਨਿਲਾਮੀ ਵੇਲੇ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾਂਦੀ ਸੀ ਅਤੇ ਆਪਣੇ ਚਹੇਤਿਆਂ ਨੂੰ ਨਿੱਜੀ ਫਾਇਦੇ ਦਿੱਤੇ ਜਾਂਦੇ ਸਨ, ਜਿਸ ਕਾਰਨ ਟਰੱਸਟ ਨੂੰ ਵਿੱਤੀ ਘਾਟਾ ਪੈਂਦਾ ਸੀ। ਉਹਨਾਂ ਕਿਹਾ ਕਿ ਹੁਣ ਟਰੱਸਟ ਦੇ ਚੇਅਰਮੈਨ ਸ਼੍ਰੀ ਰਾਜੀਵ ਸ਼ਰਮਾ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਨ, ਜਿਸ ਨਾਲ ਟਰੱਸਟ ਦੀ ਆਮਦਨ ਵਿੱਚ ਵਾਧਾ ਹੋਇਆ ਹੈ। ਉਹਨਾਂ ਟਰੱਸਟ ਦੀ ਆਮਦਨ ਵਧਾਉਣ ਅਤੇ ਪਾਰਦਰਸ਼ੀ ਢੰਗ ਨਾਲ ਕੰਮ ਕਰਨ ਲਈ ਚੇਅਰਮੈਨ ਸ਼੍ਰੀ ਰਾਜੀਵ ਸ਼ਰਮਾ ਨੂੰ ਮੁਬਾਰਕਬਾਦ ਦਿੱਤੀ। ਇਸ ਮੌਕੇ ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਸ਼੍ਰੀ ਰਾਜੀਵ ਸ਼ਰਮਾ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਨਗਰ ਸੁਧਾਰ ਟਰੱਸਟ ਗੁਰਦਾਸਪੁਰ ਦੀ ਸਕੀਮ ਨੰਬਰ ਸੱਤ ਦੀਆਂ ਪ੍ਰਾਪਰਟੀਆਂ ਲਈ ਅਰਜ਼ੀਆਂ ਦੀ ਮੰਗ ਕੀਤੀ ਗਈ ਸੀ, ਜਿਸ ਤਹਿਤ ਟਰੱਸਟ ਨੂੰ ਉਨਾਨਵੇਂ ਅਰਜ਼ੀਆਂ ਪ੍ਰਾਪਤ ਹੋਈਆਂ ਸਨ। ਉਹਨਾਂ ਦੱਸਿਆ ਕਿ ਚਾਰ ਅਰਜ਼ੀਆਂ ਤਕਨੀਕੀ ਕਾਰਨਾਂ ਕਰਕੇ ਰੱਦ ਹੋ ਗਈਆਂ ਸਨ।
ਜਦ ਕਿ ਪਚੱਤਰ ਅਰਜ਼ੀਆਂ ਦੇਣ ਵਾਲੇ ਅਲੋਟੀ ਨਿਯਮਾਂ ਅਨੁਸਾਰ ਪ੍ਰਾਪਰਟੀ ਲੈਣ ਵਿੱਚ ਕਾਮਯਾਬ ਰਹੇ ਸਨ। ਉਹਨਾਂ ਕਿਹਾ ਕਿ ਅੱਜ ਉਹਨਾਂ ਅਲੋਟੀਆਂ ਨੂੰ ਪ੍ਰਾਪਰਟੀ ਦੇ ਅਲਾਟਮੈਂਟ ਲੈਟਰ ਦਿੱਤੇ ਗਏ ਹਨ। ਉਹਨਾਂ ਦੱਸਿਆ ਕਿ ਅਲੋਟੀ ਜੇਕਰ ਇੱਕ ਮਹੀਨੇ ਵਿੱਚ ਪ੍ਰਾਪਰਟੀ ਦੀ ਸਾਰੀ ਅਦਾਇਗੀ ਕਰ ਦਿੰਦੇ ਹਨ ਤਾਂ ਉਹਨਾਂ ਨੂੰ ਪੰਜ ਫੀਸਦੀ ਵਾਧੂ ਰਿਬੇਟ ਵੀ ਦਿੱਤੀ ਜਾਵੇਗੀ। ਚੇਅਰਮੈਨ ਸ਼੍ਰੀ ਰਾਜੀਵ ਸ਼ਰਮਾ ਨੇ ਦੱਸਿਆ ਕਿ ਟਰੱਸਟ ਵੱਲੋਂ ਸਕੀਮ ਨੰਬਰ ਸੱਤ ਵਿੱਚ ਪਾਰਕਿੰਗ ਤੋਂ ਇਲਾਵਾ ਸੜਕਾਂ, ਲਾਈਟਾਂ ਅਤੇ ਸੀਵਰੇਜ ਆਦਿ ਸਹੂਲਤਾਂ ਵੀ ਮੁਹੱਈਆ ਕਰਵਾਈਆਂ ਗਈਆਂ ਹਨ।
ਦੱਸ ਦਿਓ ਅੱਜ ਇੰਪਰੂਵਮੈਂਟ ਟਰਸਟ ਵਿੱਚ।
ਅੱਜ ਬਹੁਤ ਸ਼ਹਿਰ ਵਾਸਤੇ, ਇਲਾਕੇ ਵਾਸਤੇ ਖੁਸ਼ੀ ਦਾ ਮੁਕਾਮ ਹੈ ਕਿ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਵੱਲੋਂ ਜਿਹੜੀ ਸਕੀਮ ਨੰਬਰ ਸੱਤ ਦੇ ਵਿੱਚ ਉਸਾਰੀਆਂ ਕੀਤੀਆਂ ਗਈਆਂ ਸੀ, ਭਾਵੇਂ ਉਹ ਦੁਕਾਨਾਂ ਨੇ, ਭਾਵੇਂ ਉਹ ਫਲੈਟ ਆ, ਭਾਵੇਂ ਉਹ ਪਲੋਟਸ ਨੇ, ਉਹ ਤਕਰੀਬਨ ਪਚੱਤਰ ਪ੍ਰੋਪਰਟੀਜ਼ ਦੇ ਲੋਟ ਕੱਢੇ ਗਏ ਸਨ ਔਰ ਉਹਦੇ ਵਿੱਚ ਅੱਜ ਜਿਹੜੇ ਅਲੋਟਮੈਂਟ ਪੱਤਰ ਨੇ, ਉਹ ਵੱਖ-ਵੱਖ ਜਿਨ੍ਹਾਂ ਦੇ ਜਿਨ੍ਹਾਂ ਨੂੰ ਅਲੋਟ ਹੋਏ ਨੇ, ਉਹਨਾਂ ਨੂੰ ਅੱਜ ਮਿਲੇ ਨੇ। ਇੱਕ ਤੇ ਸਭ ਤੋਂ ਪਹਿਲਾਂ ਜਿਹੜੇ ਅਲੋਟੀਜ਼ ਨੇ, ਉਹਨਾਂ ਨੂੰ ਮੁਬਾਰਕ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਹੜੀ ਪ੍ਰਾਪਰਟੀ ਉਹਨਾਂ ਨੇ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਲਈ ਆ, ਉਹ ਵਧੇ ਫੁੱਲੇ, ਸੁੱਖ ਹੰਢਾਣੀ ਹੋਵੇ ਔਰ ਉਹਨਾਂ ਨੂੰ ਜ਼ਿੰਦਗੀ ਦੀ ਹਰ ਆਸ਼ੀਰਵਾਦ ਤੇ ਪਰਮਾਤਮਾ ਦਾ ਉਹਨਾਂ ਨੂੰ ਹਾਸਲ ਹੋਵੇ। ਅੱਜ ਮੈਨੂੰ ਇਹ ਵੀ ਦੱਸਦਿਆਂ ਖੁਸ਼ੀ ਆ ਕਿ ਪਹਿਲੀ ਵਾਰ ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਔਰ ਗੁਰਦਾਸਪੁਰ ਇੰਪਰੂਵਮੈਂਟ ਟਰਸਟ ਹੋਂਦ ਦੇ ਵਿੱਚ ਦੁਬਾਰਾ ਆਈ ਔਰ ਸਾਡੇ ਰਜੀਵ ਸ਼ਰਮਾ ਜੀ ਉਹਦੇ ਚੇਅਰਮੈਨ ਨੇ, ਉਹਦੇ ਵਿੱਚ ਅੱਜ ਅੱਸੀ ਕਰੋੜ ਰੁਪਈਆ ਉੱਥੋਂ ਆਮਦਨ ਜਿਹੜੀ ਆ ਇੰਪਰੂਵਮੈਂਟ ਟਰਸਟ ਨੂੰ ਹੋਈ ਆ ਇਹਨਾਂ ਪ੍ਰਾਪਰਟੀਆਂ ਦੇ ਵਿੱਚੋਂ। ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਜਿਹੜਾ ਰੈਵਨਿਊ ਸੀਗਾ, ਉਹ ਬਹੁਤ ਘੱਟ ਹੁੰਦਾ ਸੀਗਾ। ਉਹਦਾ ਕਾਰਨ ਇਹ ਆ ਵੀ ਅੱਜ ਦੀ ਇੰਪਰੂਵਮੈਂਟ ਟਰਸਟ ਨੇ ਜਿਹੜੀ ਪ੍ਰਾਪਰਟੀ ਦੀ ਅਲੋਟਮੈਂਟ ਆ, ਉਹ ਪਾਰਦਰਸ਼ਤਾ ਨਾਲ, ਔਨ ਮੈਰਿਟ ਔਰ ਹਰ ਬੰਦੇ ਨੂੰ ਖਰੀਦਣ ਦਾ ਹੱਕ ਦੇ ਕੇ ਇਹ ਅਲੋਟਮੈਂਟਾਂ ਕੀਤੀਆਂ ਨੇ। ਪਿਛਲੇ ਇਸ ਟਰਮ ਦੇ ਵਿੱਚ ਜਿਸ ਵਕਤ ਕਾਂਗਰਸ ਦੀ ਸਰਕਾਰ ਸੀ ਔਰ ਉਸ ਵਕਤ ਦੇ ਜਿਹੜੇ ਚੇਅਰਮੈਨ ਸਨ, ਉਹਨਾਂ ਨੇ ਕਦੇ ਵੀ ਪਾਰਦਰਸ਼ਤਾ ਦੇ ਨਾਲ ਇਹੋ ਜਿਹੀ ਜਿਹੜੀ ਅਲੋਟਮੈਂਟਸ ਨਹੀਂ ਹੋਈਆਂ। ਉਸ ਵਕਤ ਹੁੰਦਾ ਕੀ ਸੀਗਾ ਕਿ ਜਿਸ ਵਕਤ ਆਪਣੇ ਹਿਤੈਸ਼ੀਆਂ ਨੂੰ, ਆਪਣੇ ਬੰਦਿਆਂ ਨੂੰ ਕਿਹਾ ਜਾਂਦਾ ਸੀਗਾ ਵੀ ਤੁਸੀਂ ਆਨਲਾਈਨ ਅਪਲਾਈ ਕਰੋ, ਆਮ ਬੰਦਾ ਅਪਲਾਈ ਨਹੀਂ ਸੀ ਕਰ ਸਕਦਾ। ਨਤੀਜੇ ਦੇ ਤੌਰ ਦੇ ਉੱਪਰ ਤੁਸੀਂ ਅੱਜ ਵੀ ਰਿਕਾਰਡ ਕਢਾ ਕੇ ਦੇਖ ਲਓ ਕਿ ਉਸ ਵਕਤ ਜਿਹੜੀ ਪ੍ਰਾਪਰਟੀ ਦਾ ਰਿਜ਼ਰਵ ਪ੍ਰਾਈਸ ਮੰਨ ਲਓ ਚਾਲੀ ਲੱਖ ਰੁਪਈਏ ਆ ਔਰ ਉਹਦੀ ਜਿਹੜੀ ਅਲੋਟਮੈਂਟ ਆ, ਉਹ ਚਾਲੀ ਲੱਖ, ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ ਤੇ ਖਤਮ ਹੋ ਜਾਂਦੀ ਸੀਗੀ, ਜਦ ਕਿ ਉਹਦੀ ਮਾਰਕੀਟ ਦੇ ਵਿੱਚ ਕੀਮਤ ਨੱਬੇ ਲੱਖ ਤੋਂ ਕਰੋੜ ਰੁਪਈਆ ਹੁੰਦੀ ਸੀਗੀ ਔਰ ਜਿਹੜੇ ਉਹਨਾਂ ਦੇ ਹਿਤੈਸ਼ੀ ਸਨ, ਉਹਨਾਂ ਨੂੰ ਉਹ ਹੀ ਦਿੱਤੀ ਜਾਂਦੀ ਸੀ ਔਰ ਦੁਬਾਰਾ ਬੋਲੀ ਕੀਤੀ ਜਾਂਦੀ ਸੀ ਔਰ ਉਹ ਜਿਹੜਾ ਪੈਸਾ ਪ੍ਰੋਫਿਟ ਇੰਪਰੂਵਮੈਂਟ ਟਰਸਟ ਨੂੰ ਆਉਣਾ ਚਾਹੀਦਾ ਸੀ, ਲੋਕਾਂ ਨੂੰ ਆਉਣਾ ਚਾਹੀਦਾ ਸੀ, ਉਹ ਸਿਆਸੀ ਬੰਦਿਆਂ ਦੀਆਂ ਜੇਬਾਂ ਦੇ ਵਿੱਚ ਜਾਂਦਾ ਸੀ। ਅੱਜ ਮੈਂ ਮੁਬਾਰਕ ਦਿੰਦਾ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਨੂੰ ਔਰ ਖਾਸ ਕਰਕੇ ਚੇਅਰਮੈਨ ਸਾਹਿਬ ਨੂੰ ਵੀ ਜਿਨ੍ਹਾਂ ਨੇ ਇਹ ਪਾਰਦਰਸ਼ਤਾ ਲਿਆ ਕੇ ਜਿੰਨਾ ਸਾਰਾ ਪ੍ਰੋਫਿਟ ਆ ਉਹ ਇੰਪਰੂਵਮੈਂਟ ਟਰਸਟ ਨੂੰ ਦਿੱਤਾ ਔਰ ਇਹ ਪੈਸਾ ਜਿਹੜਾ ਉਹ ਦੁਬਾਰਾ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਜਿਹੜੀਆਂ ਇੰਪਰੂਵਮੈਂਟ ਟਰਸਟ ਦੀਆਂ ਵੱਖਰੀਆਂ ਸਕੀਮਾਂ ਨੇ ਜਿਹੜੀਆਂ ਚੱਲ ਰਹੀਆਂ ਨੇ ਉਹਦੇ ਡਿਵੈਲਪਮੈਂਟ ਵਾਸਤੇ ਜਾਂ ਨਵੀਂ ਜਿਹੜੀਆਂ ਕੋਈ ਹੋਰ ਸਕੀਮਾਂ ਲੈਣੀਆਂ ਨੇ ਉਹਦੇ ਵਿੱਚ ਖਰਚਿਆ ਜਾਊਗਾ। ਉਹਦੇ ਨਾਲ ਗੁਰਦਾਸਪੁਰ ਦੇ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ, ਲੋਕਾਂ ਦਾ ਜੀਵਨ ਸਤਰ ਉੱਪਰ ਹੋਏਗਾ, ਲੋਕਾਂ ਨੂੰ ਕਾਰੋਬਾਰ ਮਿਲੇਗਾ, ਲੋਕਾਂ ਨੂੰ ਚੰਗੇ ਘਰ ਮਿਲਣਗੇ, ਲੋਕਾਂ ਨੂੰ ਚੰਗੀ ਐਨਵਾਇਰਮੈਂਟ ਮਿਲੂਗੀ ਔਰ ਲੋਕਾਂ ਨੂੰ ਇੱਕ ਚੰਗੀ ਪੋਸ਼ ਕਾਲੋਨੀ ਜਿਹੜੀ ਆ ਉਹਦੇ ਵਿੱਚ ਰਹਿਣ ਦਾ ਮੌਕਾ ਮਿਲੂਗਾ। ਸੋ ਇਸ ਕਰਕੇ ਮੈਂ ਸਮਝਦਾ ਵੀ ਜਦੋਂ ਕਿਤੇ ਇਹੋ ਜਿਹੀ ਲੋੜ ਹੋਵੇ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੰਤਵ ਹੀ ਇਹ ਆ ਕਿ ਹਰ ਚੀਜ਼ ਦੇ ਵਿੱਚ ਪਾਰਦਰਸ਼ਤਾ ਆਵੇ, ਇਮਾਨਦਾਰੀ ਆਵੇ ਔਰ ਜਿਹਦਾ ਹੱਕ ਆ ਉਹ ਹੱਕ ਜਿਹੜਾ ਉਹਨੂੰ ਮਿਲਣਾ ਚਾਹੀਦਾ। ਅੱਜ ਜਿਸ ਨੇ ਵੀ ਅਪਲਾਈ ਕੀਤਾ, ਜਿਹਦੀ ਰੇਟ ਠੀਕ ਸੀਗਾ, ਅੱਜ ਉਹਨੂੰ ਉਹ ਪ੍ਰਾਪਰਟੀ ਮਿਲੀ ਆ, ਉਹਦੇ ਵਿੱਚ ਕਿਸੇ ਕਿਸਮ ਦਾ ਕੋਈ ਦਖਲ ਅੰਦਾਜ਼ੀ ਜਿਹੜੀ ਆ ਨਹੀਂ ਹੋਈ। ਇੱਕ ਵਾਰੀ ਫੇਰ ਜਿੱਥੇ ਮੈਂ ਟਰਸਟ ਦੇ ਸਾਰੇ ਇੰਪਲੋਈਜ਼ ਨੂੰ ਧੰਨਵਾਦ ਕਰਦਾ, ਉੱਥੇ ਜਿਹਨਾਂ ਨੇ ਅੱਜ ਖਰੀਦਦਾਰ ਨੇ, ਅਲੋਟੀਜ਼ ਨੇ, ਉਹਨਾਂ ਨੂੰ ਫੇਰ ਇੱਕ ਵਾਰੀ ਮੁਬਾਰਕ ਦਿੰਦਾ।
ਅਲਾਟਮੈਂਟ ਤੋਂ ਬਾਅਦ ਕੀ ਉਹ ਬਿਲਡਿੰਗ ਬਣਾ ਸਕਣਗੇ ਹੁਣ?
ਬਿਲਕੁਲ, ਮੈਂ ਉਹਨਾਂ ਨੂੰ ਅਪੀਲ ਵੀ ਕਰੂੰਗਾ ਕਿ ਜਿਹੜੀ ਅਲੋਟਮੈਂਟ ਉਹਨਾਂ ਨੂੰ ਮਿਲੀ ਆ ਉਹਨੂੰ ਬਾਈ ਲਾਜ਼ ਨੂੰ ਸਾਹਮਣੇ ਰੱਖਦੇ ਹੋਏ ਉਸਾਰੀ ਜਲਦੀ ਤੋਂ ਜਲਦੀ ਸ਼ੁਰੂ ਕਰਨ, ਤਾਂ ਕਿ ਉਹ ਚੀਜ਼ਾਂ ਪਈਆਂ ਨਾ ਰਹਿਣ, ਉਸਾਰੀ ਜਲਦੀ ਤੋਂ ਕਰਨ ਔਰ ਉਹਦੇ ਨਾਲ ਫੇਰ ਜਿਹੜੀ ਕਾਲੋਨੀ ਆ ਉਹਦੀ ਦਿੱਖ ਵੀ ਵਧੀਆ ਹੁੰਦੀ ਆ, ਲੋਕਾਂ ਨੂੰ ਉਹਦਾ ਫਾਇਦਾ ਵੀ ਹੋਊ।
ਪਰ ਇੰਪਰੂਵਮੈਂਟ ਟਰਸਟ ਦਾ ਲਾ ਕਹਿੰਦਾ ਕਿ ਪਝੱਤਰ ਪਰਸੈਂਟ ਜਿਹੜੀ ਉਹ ਅਮਾਊਂਟ ਪਹਿਲੇ ਦਿੱਤੀ, ਫਿਰ ਉਹ ਸਾਰੀ।
ਉਹ ਉਹਦਾ ਉਹਦਾ ਰੀਜ਼ਨ ਹੈ, ਉਹ ਚੇਅਰਮੈਨ ਸਾਹਿਬ ਵੀ ਦੱਸਣਗੇ, ਆਪਾਂ ਕਰਨਾ ਤੇ ਬਾਈ ਲਾਜ਼ ਦੇ ਨਾਲ ਹੀ ਹੈ, ਪਰ ਉਸਾਰੀ ਜਿਹੜੀ ਆ ਮੇਰੀ ਅਪੀਲ ਹੋਊਗੀ ਵੀ ਜਲਦੀ ਤੋਂ ਜਲਦੀ ਸ਼ੁਰੂ ਕੀਤੀ ਜਾਵੇ।
ਠੀਕ।
ਤਿਹੱਤਰਵੇਂ ਵਣ ਮਹਾਂ ਉਤਸਵ ਮੌਕੇ ਬਟਾਲਾ ਦੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ ਪੌਦੇ ਲਗਾਏ ਗਏ ਅਤੇ ਨਗਰ ਕਾਰਪੋਰੇਸ਼ਨ ਬਟਾਲਾ ਵਿਖੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਅਤੇ ਇਸ ਮੌਕੇ ਆਪਣੇ ਕੰਮ ਲੈ ਕੇ ਪਹੁੰਚੇ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ। ਇਸ ਮੌਕੇ ਲੋਕਾਂ ਵੱਲੋਂ ਕਾਰਪੋਰੇਸ਼ਨ ਦੇ ਕੁਝ ਅਧਿਕਾਰੀਆਂ ਵੱਲੋਂ ਆਪਣਾ ਕੰਮ ਜ਼ਿੰਮੇਵਾਰੀ ਨਾਲ ਨਾ ਕਰਨ ਦੀਆਂ ਸ਼ਿਕਾਇਤਾਂ ਵੀ ਲਗਾਈਆਂ, ਜਿਸ ਤੋਂ ਨਾਰਾਜ਼ ਹੋਏ ਐਮਐਲਏ ਦੇ ਵੱਲੋਂ ਉਕਤ ਅਧਿਕਾਰੀਆਂ ਨੂੰ ਮੌਕੇ ਤੇ ਬੁਲਾ ਕੇ ਉਹਨਾਂ ਦੀ ਕਲਾਸ ਵੀ ਲਗਾਈ ਗਈ। ਇਸ ਮੌਕੇ ਐਮਐਲਏ ਨੇ ਜਿੱਥੇ ਵਣ ਮਹਾਂਉਤਸਵ ਨੂੰ ਲੈ ਕੇ ਕਿਹਾ ਕਿ ਸਾਨੂੰ ਸਭ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਹਨ ਅਤੇ ਉਹਨਾਂ ਦੀ ਸੰਭਾਲ ਵੀ ਕਰਨੀ ਚਾਹੀਦੀ ਹੈ ਤਾਂ ਕਿ ਆਪਣੇ ਵਾਤਾਵਰਨ ਨੂੰ ਸਾਫ਼ ਸੁਥਰਾ ਬਣਾ ਸਕੀਏ ਅਤੇ ਵੱਧ ਰਹੇ ਪ੍ਰਦੂਸ਼ਣ ਨੂੰ ਨੱਥ ਪਾਈ ਜਾ ਸਕੇ ਅਤੇ ਆਪਣੇ ਭਵਿੱਖ ਨੂੰ ਵਧੀਆ ਅਤੇ ਸਾਫ਼ ਸੁਥਰੀ ਆਬੋ ਹਵਾ ਦੇ ਸਕੀਏ। ਨਾਲ ਹੀ ਐਮਐਲਏ ਨੇ ਕਿਹਾ ਕਿ ਆਪਦੀ ਪੰਜਾਬ ਸਰਕਾਰ ਲੋਕਾਂ ਵੱਲੋਂ ਇਸ ਆਸ ਨਾਲ ਚੁਣੀ ਗਈ ਹੈ ਤਾਂ ਕਿ ਉਹਨਾਂ ਦੇ ਕੰਮ ਹੋ ਸਕਣ ਅਤੇ ਉਹਨਾਂ ਨੂੰ ਵਧੀਆ ਪ੍ਰਸ਼ਾਸਨ ਮਿਲ ਸਕੇ। ਉਹਨਾਂ ਕਿਹਾ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਆਪਣੇ ਕੰਮ ਜ਼ਿੰਮੇਵਾਰੀ ਨਾਲ ਕਰਨੇ ਚਾਹੀਦੇ ਹਨ ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ। ਉਹਨਾਂ ਕਿਹਾ ਲੋਕਾਂ ਦੇ ਕੰਮਾਂ ਨੂੰ ਲੈ ਕੇ ਕੋਈ ਵੀ ਅਤੇ ਕਿਸੇ ਵੀ ਤਰ੍ਹਾਂ ਦੀ ਕੁਤਾਹੀ ਨਹੀਂ ਮਨਜ਼ੂਰ ਕੀਤੀ ਜਾਵੇਗੀ।
ਅੱਜ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਇੱਕ ਵਿਸ਼ੇਸ਼ ਮੈਸੇਜ ਜਿਹੜਾ ਹਰਿਆਲੀ ਨੂੰ ਪਹਿਲ ਦੇਣ ਦੇ ਜਰੀਏ ਅੱਜ ਸਾਰੇ ਹੀ ਪੰਜਾਬ ਦੇ ਵਿੱਚ ਇੱਕੋ ਸਮੇਂ ਬੂਟੇ ਲਗਾਏ ਗਏ ਨੇ ਔਰ ਕੰਮ ਤੇ ਆਲਮੋਸਟ ਜਿਹੜਾ ਮੈਂ ਦੇਖ ਰਿਹਾ ਵੀ ਕਈ ਸੰਸਥਾਵਾਂ ਵੀ ਇਹ ਕੰਮ ਕਰ ਰਹੀਆਂ ਨੇ ਔਰ ਮੈਂ ਰਿਣੀ ਵੀ ਹਾਂ ਵੀ ਜਿਹੜਾ ਇਹ ਬੜਾ ਵੱਡਾ ਉਪਰਾਲਾ ਹੈ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਸਾਫ਼ ਹਵਾ ਦੇਣਾ, ਆਕਸੀਜਨ, ਪ੍ਰਦੂਸ਼ਿਤ ਜਿਹੜਾ ਸਾਡਾ ਏਰੀਆ ਹੋ ਰਿਹਾ ਸੀ, ਪੰਜਾਬ ਹੋ ਰਿਹਾ ਸੀ, ਇਹਨੂੰ ਨੱਥ ਪਾਉਣ ਵਾਸਤੇ ਸਾਨੂੰ ਹਰਿਆਲੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਉਪਰਾਲਾ ਕੀਤਾ, ਅਸੀਂ ਉਹਨਾਂ ਦੇ ਤਹਿਤ ਅੱਜ ਜਿਹੜੇ ਬੂਟੇ ਜਿਹੜੇ ਲਾਏ ਸ਼ੁਰੂ ਕੀਤੇ।
ਸਰ, ਇੱਕ ਦੇਖਿਆ ਜਾਂਦਾ ਕਿ ਬਾਰ-ਬਾਰ ਸਰਕਾਰਾਂ ਵੱਲੋਂ ਜਾਂ ਨੁਮਾਇੰਦਿਆਂ ਵੱਲੋਂ ਵੀ ਕਿਹਾ ਜਾਂਦਾ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ, ਕਿ ਕੰਮ ਜਿਹੜੇ ਲੋਕਾਂ ਦੇ ਨੇ ਉਹ ਪਹਿਲ ਦੇ ਆਧਾਰ 'ਤੇ ਕੀਤੇ ਜਾਣ, ਜਦੋਂ ਵੀ ਲੋਕੀ ਆ ਕੇ ਮਿਲਣ ਤੇ ਉਹਨਾਂ ਨੂੰ ਕੁਰਸੀ 'ਤੇ ਬੈਠੇ ਨਜ਼ਰ ਆਉਣ।
ਨਹੀਂ ਨਹੀਂ, ਪਰ ਉਹਦੇ ਵਿੱਚ ਉਹਦੇ ਵਿੱਚ ਤੁਸੀਂ ਉਹਦਾ ਸਾਬਤ ਕਰਨਾ ਸੀ ਚੋਰੀ ਉਹਦੀ।
ਪਰ ਫਿਰ ਵੀ ਅਸੀਂ ਦੇਖਿਆ ਕਿ ਕਈ ਲੋਕ ਐਸੇ ਨੇ ਜਿਹੜੇ ਤੁਹਾਡੇ ਤੱਕ ਪਹੁੰਚ ਕਰਦੇ ਨੇ ਕਿ ਸਾਡੇ ਕੰਮ ਨਹੀਂ ਹੋਏ।
ਦੇਖੋ ਜੀ, ਮੈਂ ਇੱਕ ਗੱਲ ਕਹੂੰਗਾ, ਸਾਰੇ ਜੇ ਆਪਾਂ ਕਹੀਏ ਨਾ ਵੀ ਪ੍ਰਸ਼ਾਸਨ ਦੇ ਅਧਿਕਾਰੀ ਇੱਕੋ ਜਿਹੇ ਨੇ, ਨਹੀਂ।
ਹਰਜੀਤ ਜੀ, ਮੇਰੀ ਗੱਲ ਸੁਣੋ, ਕੋਈ ਪੈਸੇ ਦੇ ਉਹਨੇ ਕੋਲੋਂ ਬੰਦਿਆ ਨਾ, ਉਹਨੇ ਆਪਣੇ ਕੋਲੋਂ ਲਾਉਣ ਨਹੀਂ, ਕਿਸੇ ਤੋਂ ਲਵਾਉਣਾ।
ਜੇ ਅੱਜ ਪੰਜਾਬ ਚੱਲ ਰਿਹਾ, ਜੇ ਹਰ ਅਧਿਕਾਰੀ ਕੰਮ ਕਰ ਰਿਹਾ ਵਾ ਤੇ ਉਹ ਤਾਂ ਹੀ ਪੰਜਾਬ ਡਿਵੈਲਪ ਹੋ ਰਿਹਾ। ਜੇ ਅਧਿਕਾਰੀ ਕੰਮ ਨਾ ਕਰਨਗੇ ਤੇ ਸਮਝ ਲਓ ਵੀ ਫਿਰ ਆਹ ਬੱਤੀ ਵੀ ਨਹੀਂ ਚੱਲਣੀ। ਸੋ ਕਹਿਣ ਦਾ ਭਾਵ ਇਹ ਆ ਵੀ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਆ ਔਰ ਉਹ ਕਮੀਆਂ ਜਿੱਥੇ ਰਹਿ ਜਾਂਦੀਆਂ ਨੇ, ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਐਮ ਐਲ ਏ ਨੇ ਲੋਕਾਂ ਦੀ ਅਪਰੋਚ ਦੇ ਨਾਲ ਨੇ ਔਰ ਲੋਕ ਰਾਤ ਨੂੰ ਸੋਚਦੇ ਨੇ, ਸਵੇਰੇ ਐਮ ਐਲ ਏ ਸਾਹਿਬ ਕੋਲ ਬੈਠੇ ਹੁੰਦੇ ਨੇ। ਸੋ ਇਹ ਇੱਕ ਬੜਾ ਵੱਡਾ ਪਲੱਸ ਪੁਆਇੰਟ ਹੈ। ਜਿਹਦਾ ਕੰਮ ਰੁਕਦਾ, ਦਿੱਕਤ ਆਉਂਦੀ ਹੈ, ਉਹ ਆ ਕੇ ਸਾਨੂੰ ਮਿਲਦਾ ਤੇ ਆਪਾਂ ਉਸੇ ਟਾਈਮ ਹੀ ਅਫਸਰ ਨੂੰ ਅਗਾਹ ਕਰ ਦਈਦਾ ਵੀ ਆਹ ਕੰਮ ਨੂੰ ਆਪਣੇ ਨੂੰ ਆਪਾਂ ਵਧੀਆ ਢੰਗ ਨਾਲ ਵਰਕ ਕਰੀਏ। ਸੋ ਇਹਦੇ ਵਿੱਚ ਮੈਂ ਇਹ ਵੀ ਜਿਹੜੇ ਕੁਝ ਕੁ ਅਫਸਰ ਨੇ, ਮੈਂ ਉਹਨਾਂ ਨੂੰ ਇਹੋ ਬੇਨਤੀ ਕਰਦਾ ਵੀ ਡਿਊਟੀ ਜਿਹੜਾ ਸਮਾਂ ਸਾਨੂੰ ਡਿਊਟੀ ਦਾ ਮਿਲਿਆ ਉਹਨੂੰ ਵਧੀਆ ਢੰਗ ਨਾਲ ਆਪਾਂ ਡਿਊਟੀ ਕਰੀਏ, ਕੋਈ ਦਿੱਕਤ ਹੀ ਨਹੀਂ ਆ ਸਕਦੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਦਾ ਆ ਰਿਹਾ ਜੀ ਸਮਾਂ, ਕਿਸ ਤਰੀਕੇ ਦੇ ਪ੍ਰਬੰਧ ਚੱਲ
ਬਿਲਕੁਲ ਜੀ, ਕੱਲ ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਪੰਜਾਬ ਵਿਧਾਨ ਸਭਾ ਦੀ ਜਿਹੜੀ ਕਮੇਟੀ ਲੋਕਲ ਬਾਡੀ ਦੀ ਜਿਹੜੀ ਹੈ, ਕੱਲ ਉਹਦੀ ਬਟਾਲੇ ਮੀਟਿੰਗ ਰੱਖੀ ਹੈ ਜੀ, ਜਿਹੜਾ ਮੈਨੂੰ ਲੱਗਦਾ ਵੀ ਕਮਿਸ਼ਨਰ ਸਾਹਿਬ ਪਹਿਲੀ ਵਾਰੀ ਹੋ ਰਿਹਾ ਪੰਜਾਬ ਦੇ ਵਿੱਚ, ਪਹਿਲੀ ਵਾਰੀ ਕਮੇਟੀ ਵਿਧਾਨ ਸਭਾ ਦੀ ਜਿਹੜੀ ਹੈ, ਬੜੀ ਵੱਡੀ ਗੱਲ ਹੈ। ਅੱਜ ਤੱਕ ਬੜੀਆਂ ਸਰਕਾਰਾਂ ਰਹੀਆਂ, ਬੜੇ ਰਾਜ ਭਾਗ ਰਹੇ, ਪਰ ਕਿਸੇ ਨੇ ਕਮੇਟੀ ਦੀ ਪਹਿਲ ਕਦਮੀ ਨਹੀਂ ਕੀਤੀ। ਉਹ ਇਸ ਦਾਸ ਨੇ ਅੱਜ ਉਹ ਕਮੇਟੀ ਜਿਹੜੀ ਹੈ ਕੱਲ ਦੀ ਜਿਹੜੀ ਮੀਟਿੰਗ ਹੈ ਉਹ ਵਾਲੀ ਜਿਹੜੀ ਕਰਨ ਜਾ ਰਹੇ ਹਾਂ ਅੱਜ, ਉਹਦੇ ਸੰਬੰਧੀ ਵੀ ਆਪਾਂ ਸਾਰੇ ਇਕੱਠੇ ਹੋਏ ਹਾਂ ਵੀ ਕੱਲ ਨੂੰ ਕੋਈ ਕਮੀ ਨਾ ਰਵੇ। ਅਫਸਰ ਸਾਹਿਬਾਨ ਵੀ ਉੱਪਰੋਂ ਬਾਹਰੋਂ ਆਉਣੇ ਨੇ, ਸਾਡੇ ਕਮੇਟੀ ਦੇ ਮੈਂਬਰ ਸਾਹਿਬਾਨ ਵੀ ਸਾਰੇ ਆਉਣੇ ਨੇ, ਕਿਉਂਕਿ ਜਿਹੜੇ ਵੀ ਕੰਮ ਨੇ ਉਹਨਾਂ ਨੂੰ ਬਰੀਫਲੀ ਆਪਾਂ ਕਰਨਾ ਹੈ ਔਰ ਜਿਹੜੇ ਕੰਮਾਂ 'ਚ ਕਮੀਆਂ ਨੇ ਉਹ ਕਮੀਆਂ ਨੂੰ ਦੂਰ ਕਰਨਾ
ਮੁੱਖ ਤੌਰ ਤੇ ਕੌਣ ਕੌਣ ਸ਼ਾਮਲ ਹੋ ਰਿਹਾ ਜੀ ਕੱਲ੍ਹ ਦੇ?
ਹੈ। ਸਾਡੇ ਜੀ ਐਮ ਐਲ ਏ ਚੇਅਰਮੈਨ ਸਾਹਿਬ ਗੋਗੀ ਭਾਜੀ ਹੁਣੀ ਨੇ ਜਿਹੜੇ ਲੁਧਿਆਣੇ ਤੋਂ ਨੇ, ਉਹ ਕੱਲ ਆ ਰਹੇ ਨੇ ਜੀ। ਨਾਲ ਉਹਨਾਂ ਦੇ ਨਾਲ ਬਤੌਰ ਜਿਹੜੇ ਐਮ ਐਲ ਏ ਸਾਹਿਬਾਨ ਸਾਡੀ ਕਮੇਟੀ ਦੇ ਮੈਂਬਰ ਨੇ, ਜਿਹਦੇ ਵਿੱਚ ਇਹ ਦਾਸ ਵੀ ਤੁਹਾਡਾ ਉਸ ਕਮੇਟੀ ਦਾ ਮੈਂਬਰ ਆ, ਉਹ ਵੀ ਸਾਰੀ ਕਮੇਟੀ ਜਿਹੜੀ ਹੈ ਇੱਥੇ ਹਾਜ਼ਰ ਹੈ। ਠੀਕ ਹੈ।
ਇਹ ਸਨ ਪੰਜਾਬ ਦੀਆਂ ਮੁੱਖ ਖਬਰਾਂ। ਪੰਜਾਬ ਦੀਆਂ ਹੋਰ ਖਬਰਾਂ ਦੇਖਣ ਲਈ ਬਣੇ ਰਹੋ G B C update ਦੇ ਨਾਲ। ਧੰਨਵਾਦ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.